ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ, ਕਿਹੜਾ ਡਿਪਾਰਟਮੈਂਟ ਜੀ?
Dr Mahesh Kumar Narang, Principal Extension Scientist, Department of Farm Machinery and Power Engineering.
Doctor ਸਾਹਿਬ, ਇੰਨੇ ਦਿਨੀ ਕਿਸਾਨਾਂ ਨੂੰ ਇੱਕ ਸਮੱਸਿਆਵਾਂ ਆ ਰਹੀਆਂ ਨੇ ਕਿਉਂਕਿ ਪਰਾਲੀ ਦਾ ਹੁਣ ਸੀਜ਼ਨ ਆ ਚੁੱਕਾ ਹੈ, ਕਣਕ ਦੀ ਜਿਹੜੀ ਆ ਬਿਜਾਈ ਵੀ ਹੋਣੀ ਹੈ ਤੇ ਝੋਨੇ ਦੀ ਵਾਢੀ ਵੀ ਲਗਭਗ ਹੋ ਚੁੱਕੀ ਹੈ। ਸੋ ਕਿਹੜੀ ਕਿਹੜੀ ਮਸ਼ੀਨਰੀ ਜਿਹੜੀ PAU ਵੱਲੋਂ ਰეკਮੈਂਡ ਹੈਗੀ ਹੈ ਜਿਸ ਦੀ ਵਰਤੋਂ ਕਰਕੇ ਕਿਸਾਨ ਵੀਰ ਜਿਹੜੇ ਉਹ ਪਰਾਲੀ ਦਾ ਪ੍ਰਬੰਧਨ ਕਰ ਸਕਦੇ?
ਇਹ ਪਰਾਲੀ ਨੂੰ ਅਸੀਂ ਤਿੰਨ ਤਰੀਕਿਆਂ ਨਾਲ ਸਾਂਭ ਸਕਦੇ ਹਾਂ। ਇੱਕ ਹੈਗਾ ਕਣਕ ਦੀ ਬਿਜਾਈ ਲਈ ਅਸੀਂ ਇਨ ਸੀਟੂ, ਇਨ ਸੀਟੂ ਦਾ ਮਤਲਬ ਵੀ ਪਰਾਲੀ ਨੂੰ ਅਸੀਂ ਖੇਤ ਦੇ ਵਿੱਚ ਹੀ ਰੱਖਣਾ ਜਾਂ ਵਿੱਚ ਵਾਹ ਦੇਣਾ। ਦੂਜਾ ਤਰੀਕਾ ਹੈਗਾ ਐਕਸ ਸੀਟੂ। ਐਕਸ ਸੀਟੂ ਦੇ ਵਿੱਚ ਪਰਾਲੀ ਅਸੀਂ ਖੇਤ ਚੋਂ ਬਾਹਰ ਕੱਢ ਦਿੰਦੇ ਹੈਗੇ ਆ, ਉਹ ਬੇਲਰ ਨਾਲ ਗੰਢਾਂ ਬਣਾ ਕੇ ਕੱਢ ਦਈਏ ਜਾਂ ਤੁਸੀਂ ਤਰੰਗਲੀਆਂ ਨਾਲ ਇਕੱਠੀ ਕਰਕੇ ਕੱਢ ਦਿਓ। ਸੋ ਤੀਜਾ ਤਰੀਕਾ ਹੈਗਾ ਵੀ ਕਿਉਂਕਿ ਹੁਣ ਟਾਈਮ ਆਪਣੇ ਕੋਲ ਰਹਿ ਗਿਆ ਘੱਟ, ਵੀ ਜੇ ਅਸੀਂ ਚਾਹੁੰਦੇ ਹਾਂ ਵੀ ਪਰਾਲੀ ਸਾਡੀ ਬਿਜਾਈ ਤੋਂ ਪਹਿਲਾਂ ਹੀ ਗਲ ਜਾਵੇ ਤੇ ਉਹਨੂੰ ਅਸੀਂ ਵੈਟ ਮਿਕਸਿੰਗ ਕਹਿੰਦੇ ਹਾਂ, ਜਿਹਦੇ ਵਿੱਚ ਅਸੀਂ ਮਲਚਰ ਦੀ ਵਰਤੋਂ ਕਰਕੇ ਜਿਹੜੀ ਹੈਗੀ ਆ ਉਸ ਤੋਂ ਬਾਅਦ ਹਲਕਾ ਪਾਣੀ ਲਾ ਕੇ ਤੇ ਰੋਟਰੀ ਟਿੱਲਰ ਚਲਾ ਕੇ ਇਹ ਤੁਹਾਡਾ ਜਿਹੜਾ ਹੈਗਾ, ਇਸ ਲਈ ਸਾਨੂੰ ਟਾਈਮ ਚਾਹੀਦਾ ਹੈਗਾ। ਜੇ ਸਾਡੀ ਰੇਤਲੀ ਜ਼ਮੀਨ ਆ ਜਾਂ ਦਰਮਿਆਨੀ ਜ਼ਮੀਨ ਆ ਤਾਂ ਸਾਨੂੰ 7 ਤੋਂ ਲੈ ਕੇ 15 ਦਿਨ ਦਾ ਸਮੇਂ ਚਾਹੀਦਾ। ਪਰ ਇਹ ਜਿਹੜੀ ਪ੍ਰਕਿਰਿਆ ਹੈਗੀ ਆ ਤੁਹਾਡੀ ਅਕਤੂਬਰ ਦੇ 20-25 ਅਕਤੂਬਰ ਤੱਕ ਹੀ ਹੋ ਸਕਦੀ ਹੈ। ਉਸ ਤੋਂ ਬਾਅਦ ਫਿਰ ਤੁਹਾਡਾ ਵੱਤਰ ਆਉਣ 'ਚ ਸਮੱਸਿਆ ਆਉਂਦੀ ਕਿਉਂਕਿ ਤਾਪਮਾਨ ਘੱਟ ਜਾਂਦਾ। ਸੋ ਯੂਨੀਵਰਸਿਟੀ ਪ੍ਰਮੋਟ ਕਰਦੀ ਹੈ ਇਨ ਸੀਟੂ ਨੂੰ। ਇਨ ਸੀਟੂ ਇਸ ਲਈ ਕਰਦੇ ਆ ਕਿਉਂਕਿ ਜਿਹੜੀ ਪਰਾਲੀ ਹੈਗੀ ਆ ਇਹਦੇ ਵਿੱਚ ਸਾਡੇ ਖੁਰਾਕੀ ਤੱਤ ਹੈਗੇ ਆ। ਜੇ ਅਸੀਂ ਇੱਕ ਕਿੱਲੇ ਦੀ ਗੱਲ ਕਰੀਏ ਤਾਂ ਇੱਕ ਕਿੱਲੇ ਦੇ ਵਿੱਚ 25 ਤੋਂ 30 ਕੁਇੰਟਲ ਜਿਹੜੀ ਪਰਾਲੀ ਹੁੰਦੀ ਆ, ਤਾਂ 10 ਕੁਇੰਟਲ ਪਰਾਲੀ ਪਿੱਛੇ ਸਾਡੀ ਜਿਹੜੀ ਹੈਗੀ ਆ ਨਾਈਟ੍ਰੋਜਨ 5.5 ਕਿਲੋ ਹੁੰਦੀ ਆ, ਫਾਸਫੋਰਸ 2.5 ਕਿਲੋ ਹੁੰਦੀ ਆ ਤੇ ਤੁਹਾਡੀ ਜਿਹੜੀ ਹੈਗੀ ਆ ਸਲਫਰ ਸਾਡੇ ਉਹ ਵੀ ਜਿਹੜੀ ਹੈਗੀ ਆ 25 ਕਿਲੋ ਹੁੰਦੀ ਆ ਤੇ ਪੋਟਾਸ਼ ਜਿਹੜੀ 75 ਕਿਲੋ ਹੁੰਦੀ ਆ। ਇਸ ਤੋਂ ਇਲਾਵਾ ਛੋਟੇ ਤੱਤ ਹੁੰਦੇ ਆ। ਜਦੋਂ ਅਸੀਂ ਪਰਾਲੀ ਨੂੰ ਖੇਤ ਦੇ ਵਿੱਚ ਰੱਖਦੇ ਹਾਂ ਤਾਂ ਇਹ ਜਿਹੜੀਆਂ ਖਾਦਾਂ ਪਰਾਲੀ ਦੇ ਵਿੱਚ ਰਹਿ ਗਈਆਂ, ਉਹ ਤੁਹਾਡੀ ਜਿਹੜੀ ਹੈਗੀ ਆ ਜ਼ਮੀਨ ਦੀ ਸਿਹਤ ਨੂੰ ਸੁਧਾਰਦੀਆਂ ਹੈਗੀਆਂ। ਤੇ ਯੂਨੀਵਰਸਿਟੀ ਦੇ ਤਜਰਬੇ ਦੱਸਦੇ ਆ ਵੀ 3 ਸਾਲ ਬਾਅਦ ਅਸੀਂ ਨਾਈਟ੍ਰੋਜਨ ਦੀ ਜਿਹੜੀ ਹੈਗੀ ਆ ਖਾਦ ਦੀ ਜਿਹੜੀ ਹੈਗੀ ਆ ਡੋਜ਼ ਵੀ 25% ਤੱਕ ਘਟਾ ਸਕਦੇ ਹਾਂ। ਇਸ ਤੋਂ ਇਲਾਵਾ ਤੀਜੇ ਸਾਲ ਤੋਂ ਬਾਅਦ ਜਿਹੜਾ ਕਣਕ ਤੇ ਝੋਨੇ ਦਾ ਝਾੜ ਦੇ ਵਿੱਚ ਵੀ 7% ਵਾਧਾ ਹੁੰਦਾ ਹੈ। ਸੋ ਯੂਨੀਵਰਸਿਟੀ ਦੇ ਪਿਛਲੇ 15 ਸਾਲ ਦੇ ਟਰਾਇਲ ਹੈਗੇ ਜਿਹੜੇ ਸਾਨੂੰ ਦੱਸਦੇ ਆ ਵੀ ਸਾਡੀ ਜ਼ਮੀਨ ਦੇ ਵਿੱਚ ਜਿਹੜਾ ਹੈਗਾ ਜੈਵਿਕ ਮਾਦਾ ਦੀ ਮਾਤਰਾ ਵੱਧ ਰਹੀ ਹੈ, ਅਵੇਲੇਬਲ ਨਾਈਟ੍ਰੋਜਨ ਫਾਸਫੋਰਸ ਦਾ ਫਾਇਦਾ ਹੋ ਰਿਹਾ। ਸੋ ਇਹ ਚੀਜ਼ਾਂ ਹੈਗੀਆਂ। ਹੁਣ ਆਪਾਂ ਗੱਲ ਕਰਦੇ ਹਾਂ ਵੀ ਪਰਾਲੀ ਦੇ ਵਿੱਚ ਹੀ ਕਣਕ ਦੀ ਬਿਜਾਈ ਕਰਨੀ ਆ। ਸੋ ਜਿੰਨੀਆਂ ਵੀ ਮਸ਼ੀਨਾਂ ਹੈਗੀਆਂ ਇਨ ਸੀਟੂ ਦੇ ਵਿੱਚ, ਇਹਦੇ ਵਿੱਚ ਜਿਹੜੀ ਪਰਾਲੀ ਨੂੰ ਤੁਸੀਂ ਸਾਂਭ ਸੰਭਾਲ ਕਰਨੀ ਹੈਗੀ ਆ, ਜਦੋਂ ਤੁਸੀਂ ਝੋਨੇ ਦੀ ਵਾਢੀ ਕਰਨੀ ਆ ਤਾਂ ਕੰਬਾਈਨ ਪਿੱਛੇ ਸੁਪਰ SMS ਲੱਗਿਆ ਹੋਣਾ ਚਾਹੀਦਾ ਹੈ। ਜੇ ਸੁਪਰ SMS ਵਾਲੀ ਕੰਬਾਈਨ ਹੋਊਗੀ ਤਾਂ ਤੁਹਾਡੀ ਜਿਹੜੀ ਪਰਾਲੀ ਹੈਗੀ ਆ ਉਹਨੂੰ ਸਾਨੂੰ ਜਦੋਂ ਖਿਲਾਰਨਾ ਪੈਂਦਾ ਹੈਗਾ ਤਾਂ ਸਾਡੀ ਲੇਬਰ ਦੀ ਬੱਚਤ ਹੁੰਦੀ ਆ। ਅਦਰਵਾਈਜ਼ ਕਿਉਂਕਿ ਸੀਜ਼ਨ ਹੁੰਦਾ, ਲੇਬਰ ਦੀ ਵੀ ਘਾਟ ਹੁੰਦੀ ਆ, ਨਹੀਂ ਤਾਂ ਤੁਸੀਂ ਉਹਨੂੰ ਤਰੰਗਲੀਆਂ ਨਾਲ ਜਾਂ ਕਟਰ ਨਾਲ ਤੁਸੀਂ ਉੱਤੇ ਕਰਕੇ ਵੀ ਖਿਲਾਰ ਸਕਦੇ ਹੋ। ਸੋ ਜਿੰਨੀਆਂ ਵੀ ਮਸ਼ੀਨਾਂ ਹੈਗੀਆਂ, ਜੇ ਅਸੀਂ ਪਰਾਲੀ ਨੂੰ ਇੱਕਸਾਰ ਖਿਲਾਰਦੇ ਆ, ਸੁਪਰ SMS ਵਾਲੀ ਕੰਬਾਈਨ ਨਾਲ ਵਾਢੀ ਕਰਦੇ ਆ, ਤਾਂ ਸਾਰੀਆਂ ਮਸ਼ੀਨਾਂ ਦੀ ਜਿਹੜੀ ਹੈਗੀ ਆ ਕੰਮ ਕਰਨ ਦੀ ਸਮਰੱਥਾ, ਜਿਹਨੂੰ ਅਸੀਂ ਫੀਲਡ ਕਪੈਸਿਟੀ ਕਹਿੰਦੇ ਆ, ਉਹ ਵੱਧ ਜਾਂਦੀ ਹੈਗੀ ਆ। ਸੋ ਯੂਨੀਵਰਸਿਟੀ ਨੇ ਅਲੱਗ-ਅਲੱਗ ਮਸ਼ੀਨਾਂ ਦਿੱਤੀਆਂ ਜਿਹਦੇ ਨਾਲ ਤੁਸੀਂ ਕਣਕ ਦੀ ਬਿਜਾਈ ਹੈਗੀ ਆ ਪਰਾਲੀ ਦੇ ਖੇਤਾਂ ਵਿੱਚ ਕਰ ਸਕਦੇ ਹੋ। ਪਹਿਲੀ ਮਸ਼ੀਨ ਜਿਹੜੀ ਯੂਨੀਵਰਸਿਟੀ ਨੇ 2006 ਦੇ ਵਿੱਚ ਹੀ ਦਿੱਤੀ ਸੀਗੀ, ਉਹ ਹੈਪੀ ਸੀਡਰ ਹੈਗਾ। ਹੈਪੀ ਸੀਡਰ ਨਾਲ ਜਿਹੜਾ ਤੁਸੀਂ ਕਣਕ ਦੀ ਸਿੱਧੀ ਬਿਜਾਈ ਕਰ ਸਕਦੇ ਹੋ। ਬੇਸ਼ਰਤਾ ਹੈਪੀ ਸੀਡਰ ਚਲਾਉਣ ਤੋਂ ਪਹਿਲਾਂ ਸਾਡੇ ਜ਼ਮੀਨ ਦੇ ਵਿੱਚ ਗਿੱਲ ਚਾਹੀਦੀ ਹੈ। ਦੂਸਰਾ, ਇਹਦੇ ਵਿੱਚ ਕਿਉਂਕਿ ਅੱਗੇ ਰੋਟਰ ਚੱਲਦਾ ਹੈਗਾ ਤੇ ਇਹਦੇ ਲਈ ਜਿਹੜਾ 50 ਹਾਰਸ ਪਾਵਰ ਦਾ ਟਰੈਕਟਰ ਚਾਹੀਦਾ। ਦੂਜਾ, ਡਬਲ ਕਲੱਚ ਹੋਵੇ, ਫਾਇਦਾ ਹੈਗਾ। ਤੀਜਾ, ਜਦੋਂ ਖੇਤ ਵਿੱਚ ਇਸ ਮਸ਼ੀਨ ਨੂੰ ਚਲਾਉਂਦੇ ਆ ਤਾਂ ਪਹਿਲਾਂ ਰੋਟਰ ਦੀ 1200 1400 ਚੱਕਰ ਚਲਾਉਣ ਤੋਂ ਬਾਅਦ ਫਿਰ ਤੁਸੀਂ ਮਸ਼ੀਨ ਨੂੰ ਤੋਰਨਾ ਤੇ ਇਸ ਤੋਂ ਇਲਾਵਾ ਮੋੜਾਂ ਉੱਤੇ ਮਸ਼ੀਨ ਚੱਕਣੀ ਹੈਗੀ ਆ। ਸੋ ਇਹ ਚੀਜ਼ਾਂ ਦਾ ਜੇ ਖਿਆਲ ਰੱਖਿਆ ਤਾਂ ਹੈਪੀ ਸੀਡਰ ਵਧੀਆ ਚੱਲਦੀ ਹੈਗੀ ਆ। 12, 12,500 ਮਸ਼ੀਨਾਂ ਪੰਜਾਬ ਦੇ ਵਿੱਚ ਜਿਹੜੀਆਂ ਕਿਸਾਨਾਂ ਕੋਲ, ਸੁਸਾਇਟੀਆਂ ਕੋਲ ਹੈਗੀਆਂ ਤੇ ਕਾਫੀ ਚੱਲ ਵੀ ਰਹੀਆਂ। ਉਸ ਤੋਂ ਬਾਅਦ ਜਿਹੜੀ ਹੈਗੀ ਆ 2016 ਦੇ ਵਿੱਚ ਹੈਪੀ ਸੀਡਰ ਦੇ ਵਿੱਚ ਸੋਧ ਕੀਤੀ, ਟ੍ਰਿਪਲ ਐਕਸ਼ਨ ਹੈਪੀ ਸੀਡਰ ਦਿੱਤਾ, ਹੈਪੀ ਸੀਡਰ ਦੇ ਵਿੱਚ ਪ੍ਰੈਸ ਵੀਲ ਲੈ ਕੇ ਆਏ। ਸੋ ਇਹ ਆ ਗਈ। ਉਸ ਤੋਂ ਬਾਅਦ 2020 ਦੇ ਵਿੱਚ ਸੁਪਰ ਸੀਡਰ ਨਾਂ ਦੀ ਮਸ਼ੀਨ ਜਿਹੜੀ ਦਿੱਤੀ ਹੈਗੀ ਆ। ਸੁਪਰ ਸੀਡਰ ਮਸ਼ੀਨ ਦੇ ਵਿੱਚ ਜਿਹੜੇ ਅੱਗੇ ਤੁਹਾਡੇ ਹੈਗੇ ਆ LGF type ਦੇ ਬਲੇਡ ਲੱਗੇ ਹੋਏ ਆ, ਇਹ ਪੂਰਾ ਹੀ ਜਿਹੜੀ ਹੈਗੀ ਮਿਕਸਿੰਗ ਕਰਦੀ ਆ, ਪਰਾਲੀ ਨੂੰ ਸਰਫੇਸ ਤੋਂ ਕੱਟ ਕੇ ਤੇ ਜ਼ਮੀਨ ਦੇ ਵਿੱਚ ਦਬਾ ਦਿੰਦੀ ਹੈਗੀ ਆ। ਸੋ ਪਰ ਇਹਦੇ ਵਿੱਚ ਜਿਹੜੀ ਹੈਗੀ ਆ ਟਰੈਕਟਰ ਸਾਨੂੰ 60 HP ਦਾ ਘੱਟੋ ਘੱਟ ਚਾਹੀਦਾ।
ਤੇ ਨਾਲ ਹੀ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਹੈਗਾ ਤੇਲ ਦੀ ਖਪਤ 8 ਤੋਂ 9 ਲੀਟਰ ਪ੍ਰਤੀ ਘੰਟਾ ਹੈਗੀ ਆ। ਤੇ ਜੇ ਇਹਨੂੰ ਅਸੀਂ ਮਸ਼ੀਨ ਨੂੰ ਖੇਤ 'ਚ ਵਰਤਣਾ ਤਾਂ ਸਾਨੂੰ ਇੱਕ ਸਵਾ ਘੰਟਾ ਤੋਂ ਲੈ ਕੇ 1.5 ਘੰਟੇ ਤੱਕ ਸਾਨੂੰ ਜਿਹੜੀ ਬਿਜਾਈ ਨੂੰ ਲੱਗਦਾ ਹੈਗਾ। ਤੇ ਇਸ ਤੋਂ ਇਲਾਵਾ 2022 ਦੇ ਵਿੱਚ ਯੂਨੀਵਰਸਿਟੀ ਨੇ ਸਮਾਰਟ ਸੀਡਰ ਦੀ ਸਿਫਾਰਿਸ਼ ਕੀਤੀ, ਜਿਹੜੇ ਫਾਇਦੇ ਹੈਪੀ ਸੀਡਰ ਵਿੱਚ ਹੈਗੇ ਆ ਤੇ ਜਿਹੜੇ ਸੁਪਰ ਸੀਡਰ ਦੇ ਵਿੱਚ, ਇਸ ਤਰ੍ਹਾਂ ਕਿ ਕਣਕ ਖੇਤ ਕਿਸਾਨ ਨੂੰ ਜਿਹੜਾ ਵਾਹਿਆ ਹੋਇਆ ਥੋੜ੍ਹਾ ਜਿਹਾ ਲੱਗਦਾ ਹੈਗਾ, ਖੇਤ ਦੇਖਣ 'ਚ ਵਧੀਆ ਲੱਗਦਾ ਹੈਗਾ, ਉਹ ਜਿਹੜੇ ਹੈਗੇ ਆ ਸਮਾਰਟ ਸੀਡਰ ਦੇ ਵਿੱਚ ਦੋਨੇ ਫਾਇਦੇ ਨਜ਼ਰ ਆਉਂਦੇ ਆ। ਸਮਾਰਟ ਜਿਹੜਾ 6 ਕੁ ਲੀਟਰ ਸਾਡਾ ਕਿੱਲੇ ਦਾ ਡੀਜ਼ਲ ਦੀ ਖਪਤ ਹੈਗੀ ਆ ਤੇ ਘੰਟੇ ਦੇ ਵਿੱਚ ਇੱਕ ਕਿੱਲੇ ਦੀ ਬਿਜਾਈ ਹੋ ਜਾਂਦੀ ਆ। ਤੇ ਇਹਦੇ ਵਿੱਚ ਖੇਤ ਓਨਾ ਹੀ ਵਾਹਿਆ ਜਾਂਦਾ, 2 ਤੋਂ 3 ਇੰਚ, ਦੇ ਪਿੱਛੇ ਤੁਹਾਡਾ ਬੀਜ ਤੇ ਖਾਦ ਡਿੱਗਦਾ ਹੈਗਾ। ਇਹਦੇ ਵਿੱਚ ਜਿਹੜੀ ਕਣਕ ਦੀ ਜੰਮ ਹੈਗਾ ਇੱਕਸਾਰ ਹੁੰਦਾ ਹੈਗਾ ਤੇ ਖੇਤ ਦੇਖਣ ਦੇ ਵਿੱਚ ਬਹੁਤ ਵਧੀਆ ਲੱਗਦਾ ਹੈਗਾ। ਤੇ ਇਹਦੇ ਵਿੱਚ ਕਿ ਟਰੈਕਟਰ ਵੀ ਸਾਨੂੰ 50 ਹਾਰਸ ਪਾਵਰ ਦਾ ਚਾਹੀਦਾ, ਮਸ਼ੀਨ ਦੀ ਕੀਮਤ ਵੀ 2,30,000 ਦੇ ਆਸ-ਪਾਸ ਹੈ। ਸੋ ਇਸ ਮਸ਼ੀਨ ਦਾ ਫਾਇਦਾ ਇਹ ਹੈਗਾ, ਇੱਕ ਤਾਂ ਸੁਪਰ ਸੀਡਰ ਦੇ ਮੁਕਾਬਲੇ ਕੀਮਤ ਘੱਟ ਹੈਗੀ ਆ। ਤੇ ਜਿਹੜੀ ਸੁਪਰ ਸੀਡਰ ਦੇ ਵਿੱਚ ਹੈਗਾ, ਜਦੋਂ ਅਸੀਂ ਬਿਜਾਈ ਕਰਦੇ ਹਾਂ, ਨਦੀਨਾਂ ਵਾਸਤੇ, ਗੁੱਲੀ ਡੰਡੇ ਵਾਸਤੇ ਜਿਹੜੀ ਅਸੀਂ ਨਦੀਨ ਨਾਸ਼ਕ ਵਰਤਣਾ, ਉਹ ਤਾਂ ਵਰਤਣਾ ਹੀ ਹੈਗਾ। ਇੱਕ ਵਾਰੀ ਵੀ ਹੋ ਸਕਦਾ ਸਪਰੇਅ ਕਰਨੀ ਪਵੇ, ਦੋ ਵਾਰੀ ਵੀ ਕਰਨੀ ਪਵੇ। ਦੂਜਾ ਜਿਹੜਾ ਇਹਦੇ ਵਿੱਚ ਹੈਗਾ ਵੀ ਫਰਵਰੀ ਮਾਰਚ ਜਦੋਂ ਤਾਪਮਾਨ ਵੱਧਦਾ ਹੈਗਾ, ਜਿੱਦਾਂ ਆਪਾਂ ਵਾਹੇ ਹੋਏ ਖੇਤਾਂ ਦੇ ਵਿੱਚ ਕਣਕ ਦੇ ਝਾੜ ਨੂੰ ਸੈਟਬੈਕ ਲੱਗਦੀ ਆ ਜੇ ਅਸੀਂ ਪਾਣੀ ਟਾਈਮ ਸਿਰ ਨਹੀਂ ਲਾਉਂਦੇ, ਉਸੇ ਤਰ੍ਹਾਂ ਹੀ ਸੁਪਰ ਸੀਡਰ ਦੇ ਵਿੱਚ ਵੀ ਇਹੀ ਕੇਸ ਹੈਗਾ। ਲੇਕਿਨ ਹੈਪੀ ਸੀਡਰ ਤੇ ਸਮਾਰਟ ਸੀਡਰ ਦੇ ਵਿੱਚ ਉਸ ਚੀਜ਼ ਦਾ ਜਿਹੜਾ ਹੈਗਾ ਫਾਇਦਾ ਹੁੰਦਾ ਹੈਗਾ ਤੇ ਕਣਕ ਡਿੱਗਦੀ ਨਹੀਂ ਹੈਗੀ। ਸੋ ਇਹ ਐਡਵਾਂਟੇਜਿਸ ਹੈਗੇ ਆ ਜੇ ਅਸੀਂ ਗੱਲ ਕਰੀਏ ਸੁਪਰ ਸੀਡਰ ਦੇ ਮੁਕਾਬਲੇ। ਉਸ ਤੋਂ ਬਾਅਦ 2023 ਦੇ ਵਿੱਚ ਯੂਨੀਵਰਸਿਟੀ ਨੇ ਸਰਫੇਸ ਸੀਡਰ ਨਾਮ ਮਸ਼ੀਨ ਦੀ ਸਿਫਾਰਿਸ਼ ਕੀਤੀ। ਇਹਦੇ ਵਿੱਚ ਕੀ ਹੈਗਾ, ਪਹਿਲਾਂ ਜਿਹੜੀ ਹੈਗੀ ਆ ਸਰਫੇਸ ਸੀਡਰ ਦੇ ਵਿੱਚ ਤੁਹਾਡਾ ਕਟਰ ਹੀ ਹੈਗਾ, ਪਰ ਕਟਰ ਦੇ ਵਿੱਚ ਮੋਡੀਫਿਕੇਸ਼ਨ ਹੈ ਤੇ ਉਹਦੇ ਵਿੱਚ ਜਿਹੜਾ ਗੇਅਰ ਬਾਕਸ ਲੱਗਿਆ ਹੋਇਆ 10 ਬਾਏ 18 ਦਾ ਲੱਗਿਆ ਹੋਇਆ, ਉਹਦੀ ਰੋਟਰ ਦੀ ਸਪੀਡ ਘੱਟ ਹੈਗੀ ਆ ਤੇ ਇਹਦੇ ਵਿੱਚ ਚੰਦਰਨੁਮਾ ਟਾਈਪ ਬਲੇਡ ਜਿਹੜੇ ਹੈਗੇ ਆ, ਜਿੱਥੇ ਤੁਹਾਡੇ ਨਾਈਫ ਲੱਗੇ ਹੁੰਦੇ ਉੱਤੇ ਬਲੇਡ ਲੱਗੇ ਹੋਏ ਆ। ਤੇ ਨਾਲ ਹੀ ਹੈਗੇ ਆ ਇਹਦੇ ਅੱਗੇ ਜਿਹੜਾ ਬੀਜ ਤੇ ਖਾਦ ਡਿੱਗਦਾ ਹੈਗਾ ਤੇ ਪਿੱਛੇ ਜਿਹੜੀ ਹੈਗੀ ਆ ਕਟਰ ਨੂੰ ਕੱਟ ਕੇ ਜਿਹੜੀ ਹੈਗੀ ਆ ਉਹਦੇ ਉੱਤੇ ਜਿਹੜੀ ਪਰਾਲੀ ਹੈਗੀ ਆ ਖੜੇ ਕਰਚਿਆਂ ਦੇ ਉੱਤੇ ਆ ਜਾਂਦੀ ਹੈ ਤੇ ਜਿਹੜਾ ਬੀਜ ਤੁਹਾਡਾ ਸਰਫੇਸ ਤੇ ਡਿੱਗਦਾ। ਸੋ ਇਹਦੇ ਵਿੱਚ ਵੀ 1000 ਕੁ ਦੇ ਲਗਭਗ ਮਸ਼ੀਨਾਂ ਪਿਛਲੇ ਸਾਲ ਜਿਹੜੀਆਂ 23 ਦੇ ਵਿੱਚ ਗਈਆਂ ਸੀਗੀਆਂ। ਸੋ ਇਹਦੇ ਵਿੱਚ ਵੀ ਕੁਝ ਗੱਲਾਂ ਦਾ ਖਿਆਲ ਰੱਖਣਾ, ਅਦਰਵਾਈਜ਼ ਟੈਕਨੋਲੋਜੀ ਫੇਲ ਹੈ। ਬਾਕੀ ਮਸ਼ੀਨਾਂ ਦੇ ਵਿੱਚ ਜਿਸ ਤਰ੍ਹਾਂ ਹੈਪੀ ਸੀਡਰ, ਸਰਫੇਸ ਸੀਡਰ ਤੇ ਸੁਪਰ ਸੀਡਰ Happy seeder, super seeder, smart seeder, ਅਸੀਂ ਕਹਿੰਦੇ ਵੀ ਜਿਹੜਾ ਝੋਨੇ ਨੂੰ ਆਖਰੀ ਪਾਣੀ ਲਾਇਆ ਉਸੇ ਗਿੱਲ 'ਚ ਬਿਜਾਈ ਕਰਨੀ ਹੈਗੀ ਆ। ਪਰ ਕਈ ਵਾਰ ਕੀ ਹੈ, ਸਾਡੀ ਵਾਢੀ ਪਹਿਲਾਂ ਹੋ ਜਾਂਦੀ ਹੈ ਤੇ ਸਾਡਾ ਟਾਈਮ ਜਿਹੜਾ ਹੈਗਾ ਬਿਜਾਈ ਵਾਸਤੇ ਪਿਆ ਹੁੰਦਾ ਹੈਗਾ। ਉਸ ਕੇਸ 'ਚ ਤੁਸੀਂ ਜਿਹੜਾ ਹੈਗਾ ਬਿਜਾਈ ਕਰਨ ਤੋਂ ਬਾਅਦ ਵੀ ਪਾਣੀ ਲਾ ਸਕਦੇ ਹੋ। ਲੇਕਿਨ ਸਰਫੇਸ ਸੀਡਰ ਦੇ ਵਿੱਚ ਅਸੀਂ ਸੁੱਕੇ ਦੇ ਵਿੱਚ ਹੀ ਵਾਢੀ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਬਿਜਾਈ ਕਰਦੇ ਹਾਂ ਤੇ ਬਾਅਦ 'ਚ ਪਾਣੀ ਲਾਉਂਦੇ ਹਾਂ। ਜੇ ਉਹ ਸਰਫੇਸ ਸੀਡਰ ਚਲਾਉਣਾ ਹੈਗਾ, ਤੁਸੀਂ ਮਸ਼ੀਨ 'ਚ ਦੇਖੋਗੇ, ਇੱਕ ਤਾਂ ਇਹ 4 ਤੋਂ 5 ਇੰਚ ਉੱਚਾ ਹੋਣਾ ਚਾਹੀਦਾ। ਦੂਜਾ ਗੇਅਰ ਬਾਕਸ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, 10 ਬਾਈ 18 ਦਾ, ਜਿਹਦੀ RPM ਘੱਟ ਹੈਗੀ ਆ। ਤੀਜਾ, ਇਹਦੇ ਵਿੱਚ ਜਿੱਥੇ ਤੁਹਾਡਾ ਬੀਜ ਤੇ ਖਾਦ ਡਿੱਗ ਰਿਹਾ, ਉਹ ਪੱਖੇ ਦੀ ਮਾਰ ਦੇ ਵਿੱਚ ਨਹੀਂ ਆਉਣਾ ਚਾਹੀਦਾ, ਅਦਰਵਾਈਜ਼ ਤੁਹਾਡਾ ਬੀਜ ਨੂੰ ਖਿੱਚ ਕੇ ਲੈ ਜਾਏਗਾ। ਸੋ ਇਹ ਕੁਝ ਗੱਲਾਂ ਦਾ ਖਿਆਲ ਰੱਖੀਏ ਤਾਂ ਜਿਹੜੀ ਅਸੀਂ ਹੈਗੀ ਹੈ ਕਣਕ ਦੀ ਬਿਜਾਈ ਖੜ੍ਹੇ ਖਰਚਿਆਂ ਦੇ ਵਿੱਚ ਜਿਹੜੀ ਹੈਗੀ ਹੈ ਸਿੱਧੀ ਕਰ ਸਕਦੇ ਆ। ਤੇ ਜੇ ਅਸੀਂ ਖਰਚੇ ਦੀ ਗੱਲ ਕਰੀਏ, ਹੈਪੀ ਸੀਡਰ ਜੇ ਅਸੀਂ ਬਿਜਾਈ ਕਰਦੇ ਹਾਂ ਤਾਂ ਸਿੱਧਾ ਮੈਂ ਕਿਹਾ 5 ਲੀਟਰ ਡੀਜ਼ਲ ਲੱਗਦਾ, ਤੇ 5 ਲੀਟਰ ਡੀਜ਼ਲ ਦਾ ਮਤਲਬ ਕਿ 450 ਦੀ ਸਾਡੀ ਇਕੱਲੀ ਬਿਜਾਈ ਆ ਤੇ ਘੰਟਾ ਸਵਾ ਘੰਟੇ ਦੇ ਵਿੱਚ ਬਿਜਾਈ ਹੋ ਜਾਂਦੀ ਆ ਤੇ ਉਸ ਹਿਸਾਬ ਨਾਲ ਤੁਹਾਡਾ ਖਰਚਾ ਹੈਗਾ। ਜੇ ਕਿਰਾਏ ਦੀ ਵੀ ਗੱਲ ਕਰੀਏ ਤਾਂ 1200 ਰੁਪਏ ਤੁਹਾਡਾ ਕਿੱਲੇ ਦਾ ਕਿਰਾਇਆ ਚੱਲਦਾ ਹੈਗਾ। ਸੁਪਰ ਸੀਡਰ ਦੇ ਵਿੱਚ 2400 ਤੋਂ 2500 ਰੁਪਇਆ ਕਿੱਲੇ ਦਾ ਕਿਰਾਇਆ ਚੱਲਦਾ ਹੈਗਾ। ਲੇਕਿਨ ਜੇ ਤੁਸੀਂ ਡੀਜ਼ਲ ਦੀ ਇਕੱਲੀ ਗੱਲ ਕਰੀਏ ਤਾਂ ਇਹਦੇ 'ਚ 12 ਕੁ ਲੀਟਰ ਦੇ ਆਸ-ਪਾਸ ਕਿੱਲੇ ਦਾ ਡੀਜ਼ਲ ਲੱਗਦਾ, ਜੇ ਅਸੀਂ ਫੂਸ ਨੂੰ ਬਿਨਾਂ ਅੱਗ ਲਾਏ ਹੋਏ ਬਿਜਾਈ ਕਰਨੀ ਆ। ਜ਼ਿਆਦਾਤਰ ਕਿਸਾਨ ਜਿਹੜੇ ਹੈਗੇ ਆ, ਫੂਸ ਨੂੰ ਅੱਗ ਲਾ ਕੇ ਸੁਪਰ ਸੀਡਰ ਨਾਲ ਬਿਜਾਈ ਕਰਦੇ ਆ। ਤੀਜਾ ਸਮਾਰਟ ਸੀਡਰ ਹੈਗਾ, ਇਹਦੇ 'ਚ 6 ਕੁ ਲੀਟਰ ਡੀਜ਼ਲ ਲੱਗਦਾ ਹੈਗਾ, ਉਹੀ 550 ਦਾ ਡੀਜ਼ਲ ਹੈਗਾ। ਤੇ ਜੇ ਕਿਰਾਏ ਦੀ ਗੱਲ ਕਰੀਏ, ਜਿੱਥੇ ਮਸ਼ੀਨ ਕਿਰਾਏ 'ਤੇ ਚੱਲਦੀ ਹੈਗੀ ਆ, ਉਹ ਤੁਹਾਡੇ ਕੋਲ 1500, 1600 ਤੋਂ 1800 ਰੁਪਇਆ ਲੈ ਲੈਂਦਾ। ਤੇ ਸਰਫੇਸ ਸੀਡਰ ਸਭ ਤੋਂ ਇਕਨੋਮਿਕਲ ਸਸਤਾ ਤਰੀਕਾ ਹੈਗਾ, ਇਹਦੇ ਵਿੱਚ ਜਿਹੜਾ 4 ਕੁ ਲੀਟਰ ਡੀਜ਼ਲ ਲੱਗਣਾ ਹੈਗਾ। ਬਾਕੀ ਮਸ਼ੀਨ ਦੀ ਕੀਮਤ ਵੀ 1 ਲੱਖ ਰੁਪਏ ਦੇ ਆਸ-ਪਾਸ ਹੈ। ਇਹਨਾਂ ਮਸ਼ੀਨਾਂ ਉੱਤੇ ਜਿਹੜੀ ਸਰਕਾਰ ਹੈਗੀ ਆ 50% ਸਬਸਿਡੀ ਇੰਡੀਵਿਜੂਅਲ ਫਾਰਮਰ ਨੂੰ ਆ, ਜੇ ਗਰੁੱਪ ਦੇ ਵਿੱਚ ਲੈਂਦੇ ਹੋ ਤਾਂ 80% ਸਬਸਿਡੀ ਹੈਗੀ ਆ।
ਡਾਕਟਰ ਸਾਹਿਬ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਇਹ ਤਾਂ ਹੋ ਗਏ ਜਿਹੜੀ ਨਾਲ ਦੀ ਨਾਲ ਬਿਜਾਈ ਵੀ ਹੋ ਜਾਂਦੀ ਹੈ ਤੇ ਪਰਾਲੀ ਦਾ ਪ੍ਰਬੰਧ ਵੀ ਹੋ ਜਾਂਦਾ ਹੈ। ਜੇਕਰ ਕਿਸੇ ਕਿਸਾਨ ਨੇ ਪਰਾਲੀ ਦੇ ਪੂਲੇ ਬਣਾਉਣੇ ਆ, ਉਸ ਸੰਬੰਧੀ ਵੀ ਯੂਨੀਵਰਸਿਟੀ ਵੱਲੋਂ ਮਸ਼ੀਨ ਰੈਕਮੈਂਡ ਕੀਤੀ ਗਈ ਹੈ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ।
ਉਹ ਜਿਹੜੀ ਪੂਲੇ ਬਣਾਉਣ ਵਾਸਤੇ ਬੇਲਰ ਨਾਂ ਦੀ ਮਸ਼ੀਨ ਜਿਹੜੀ ਹੈਗੀ ਆ, ਸਿਫਾਰਸ਼ ਹੈਗੀ ਆ। ਉਹਦੇ ਵਿੱਚ ਬੇਲਰ ਚਲਾਉਣ ਤੋਂ ਪਹਿਲਾਂ ਤੁਸੀਂ ਕਟਰ ਚਲਾਉਂਦੇ ਹੈਗੇ ਆ, ਕਟਰ ਤੋਂ ਬਾਅਦ ਫਿਰ ਤੁਸੀਂ ਜਿਹੜਾ ਰੇਕ ਚਲਾਉਂਦੇ ਆ, ਰੇਕ ਤੋਂ ਬਾਅਦ ਜਿਹੜਾ ਹੈਗਾ ਬੇਲਰ ਚਲਾਉਂਦੇ ਆ। ਬੇਲਰ ਵੀ ਕਈ ਤਰ੍ਹਾਂ ਦੇ ਫੀਲਡ 'ਚ ਚੱਲ ਰਹੇ ਹੈਗੇ ਆ, ਸਕੁਏਅਰ ਬੇਲਰ ਜਾਂ ਰੈਕਟੈਂਗਲ ਬੇਲਰ ਹੈਗੇ ਜਿਹੜੇ 20 ਕੁ ਕਿੱਲੋ ਦੀ ਗੰਢ ਬਣਾਉਂਦੇ ਹੈਗੇ ਆ। ਅੱਜ ਕੱਲ੍ਹ ਵੱਡੇ ਬੇਲਰ ਵੀ ਆ ਗਏ ਜਿਹਦੇ ਵਿੱਚ 2 ਕੁਆਂਟਲ ਤੋਂ ਲੈ ਕੇ ਤੁਸੀਂ 4-5 ਕੁਆਂਟਲ ਤੱਕ ਜਿਹੜੀ ਹੈਗੀ ਆ ਗੰਢ ਬਣਾ ਸਕਦੇ ਹੈਗੇ ਆ। ਇਹ ਜਿਹੜੀ ਬੇਲਸ ਹੈਗੀਆਂ, ਕਿਸਾਨ ਦਾ ਨੁਕਸਾਨ ਆ ਇਹਦੇ ਵਿੱਚ, ਕਿਉਂਕਿ ਪਰਾਲੀ ਦੇ ਨਾਲ ਤੁਹਾਡੀਆਂ ਖਾਦਾਂ ਬਾਹਰ ਚਲੀਆਂ ਜਾਂਦੀਆਂ। ਪਰ ਜਿਹੜੀ ਇੰਡਸਟਰੀ ਕੁਛ ਆ ਰਹੀ ਹੈ ਜਿਹਦੇ ਵਿੱਚ ਇਹਨੂੰ ਬੇਲਸ ਨੂੰ ਵਰਤ ਕੇ ਬਿਜਲੀ ਪੈਦਾ ਹੋ ਰਹੀ ਆ, CBG plant ਲੱਗੇ ਹੋਏ ਆ, ਬਾਇਓਗੈਸ ਪੈਦਾ ਹੋ ਰਹੀ ਆ।
E20 ਜਿਹੜਾ
ਇਸ ਤੋਂ ਇਲਾਵਾ ਜੇ ਫਾਰਮਰ ਨੇ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਵਰਤਣਾ ਹੈਗਾ, ਖੁੰਬਾਂ ਦੇ ਵਿੱਚ ਜਿਹੜੀ ਝੋਨੇ ਦੀ ਪਰਾਲੀ ਨੂੰ ਵਰਤ ਸਕਦੇ ਆ ਕਣਕ ਦੇ ਤੂੜੀ ਦੇ ਨਾਲ। ਤੇ ਨਾਲ ਹੀ ਇੱਕ ਗੀਜ਼ਰ ਯੂਨੀਵਰਸਿਟੀ ਨੇ ਸਿਫਾਰਸ਼ ਕੀਤਾ, ਜਿਹਦੇ ਵਿੱਚ ਇੱਕ ਬੇਲ ਨਾਲ ਤੁਹਾਡੇ ਕੋਲ 100 ਲੀਟਰ ਗਰਮ ਪਾਣੀ ਪੈਦਾ ਹੋ ਜਾਂਦਾ। ਇਸ ਤੋਂ ਇਲਾਵਾ ਇੱਕ ਗੋਬਰ ਗੈਸ ਪਲਾਂਟ ਹੈਗਾ, ਗੋਬਰ ਗੈਸ ਤਾਂ ਨਹੀਂ, ਬਾਇਓਗੈਸ ਪਲਾਂਟ ਹੈ, ਜਿਹੜਾ ਪਰਾਲੀ ਨਾਲ ਚੱਲਦਾ ਹੈਗਾ ਤੇ ਜਿਹੜਾ ਪਰਾਲੀ ਤੇ 4 ਕੁ ਕੁਇੰਟਲ ਗੋਹਾ ਪੈਂਦਾ ਹੈਗਾ ਇੱਕ ਵਾਰ 'ਚ, ਨਾਲ ਪਾਣੀ ਭਰ ਦਿੰਦੇ ਆ, ਸਾਨੂੰ 3 ਤੋਂ 4 ਮਹੀਨੇ ਲਗਾਤਾਰ ਗੈਸ ਮਿਲਦੀ ਆ। ਤੇ ਜੇ ਕਿਸੇ ਕੋਲ ਪਸ਼ੂ ਨਹੀਂ ਵੀ ਰੱਖੇ, ਉਹ ਤਾਂ ਇੱਕ ਸਾਲ ਦੇ ਵਿੱਚ ਉਹਨੂੰ ਚਾਰ ਕੁ ਵਾਰੀ ਜੇ ਆਪਾਂ ਭਰਾਈ ਕਰਦੇ ਹਾਂ ਤਾਂ 16 ਕੁ ਕੁਇੰਟਲ ਗੋਹਾ ਚਾਹੀਦਾ, ਮੁੱਲ ਲੈ ਕੇ ਵੀ ਪਾ ਸਕਦਾ। ਸੋ ਇਹ ਕੁਛ ਜਿਹੜੇ ਹੈਗੇ ਆ ਫਾਰਮਰ ਆਪਣੇ ਪੱਧਰ ਤੇ, ਇਸ ਤੋਂ ਇਲਾਵਾ ਬਾਗਾਂ ਦੇ ਵਿੱਚ ਮਲਚਿੰਗ ਦੇ ਤੌਰ ਤੇ ਵਰਤ ਸਕਦਾ ਹੈ, ਸਬਜ਼ੀਆਂ ਦੇ ਵਿੱਚ ਲਸਣ, ਪਿਆਜ਼ ਤੇ ਜਿਹੜੇ ਅਦਰਕ ਹੈਗੇ ਆ, ਇਹਨਾਂ ਵਿੱਚ ਵੀ ਜਿਹੜੀ ਹੈਗੀ ਆ ਫਾਰਮਰ ਆਪਣੇ ਲੈਵਲ ਤੇ ਵਰਤ ਸਕਦਾ।
ਬਹੁਤ ਬਹੁਤ ਧੰਨਵਾਦ।